ਗੁਰੂ ਅਰਜਨ ਦੇਵ ਨੇ ਕਿਹਾ, ਗੋਬਿੰਦ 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 ਸਿੰਘ ਨਾਮਦੇਉ ਮਨ ਲੀਨਾ, ਅੜਦਾਮ ਕੋ ਛੀਂਪਰ ਹੋਇਓ ਲਖੀਨਾ। ਬੋਨਾ ਤਾਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੇ ਗਣਿਆ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਮੈਂ ਇੱਕ ਬੇਨਤੀ ਕਰਦਾ, ਅਮਲੀ ਕੋਲੇ ਬਹਿ ਜਾਓਗੇ ਅਮਲੀ ਬਣ ਜਾਓਗੇ, ਡਾਕਟਰ ਕੋਲੇ ਬਹਿ ਜਾਓਗੇ ਡਾਕਟਰ ਬਣ ਜਾਓਗੇ, ਵਕੀਲ ਕੋਲੇ ਬਹਿ ਜਾਓਗੇ ਵਕੀਲ ਬਣ ਜਾਓਗੇ, ਵਿਦਵਾਨ ਕੋਲੇ ਰਹਿਣ ਲੱਗ ਜਾਓਗੇ ਵਿਦਵਾਨ ਬਣ ਜਾਓਗੇ, ਸੰਤ ਕੋਲੇ ਰਹਿਣ ਲੱਗ ਜਾਓਗੇ ਸੰਤ ਬਣ ਜਾਓਗੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਅੱਜ ਉਹਨੂੰ ਕਿਉਂ ਦੁਨੀਆ ਮੰਨ ਰਹੀ ਹੈ? ਕਿਉਂਕਿ ਉਹ ਸੰਤਾਂ ਕੋਲੇ ਰਹੇ। ਸੰਤ ਬਾਬਾ ਕਰਤਾਰ ਸਿੰਘ ਜੀ, ਗੁਰਬਚਨ ਸਿੰਘ ਜੀ, ਬਾਬਾ ਠਾਕੁਰ ਸਿੰਘ ਜੀ ਸੰਤਾਂ ਕੋਲੇ ਰਹਿ ਕੇ ਸੰਤ ਬਣਦੇ ਨੇ। ਸੋ ਅਸੀਂ ਕਹਿੰਦੇ ਜੀ ਕੋਈ ਹੈ ਹੀ ਨਹੀਂ ਸਾਡੇ ਕੋਲੇ। ਤੜਕੇ ਉੱਠਣ ਸਾਰ ਅਸੀਂ ਬਸ ਕਹਿੰਦੇ ਭਜਨ ਬੰਦਗੀ ਵਾਲਿਆਂ ਦੇ ਤਵੇ ਲਾਉਣ ਲੱਗ ਜਾਂਦੇ ਆ। ਸੋ ਇਸ ਕਰਕੇ ਪਿਆਰੇ ਖਾਲਸਾ ਜੀ, ਚੰਗੇ ਬੰਦਿਆਂ ਦੀ ਰੀਸ ਕਰੋ, ਚੰਗੇ ਬਣਨ ਵਾਸਤੇ ਚੰਗਿਆਂ ਦਾ ਸੰਗ ਕਰੋ, ਨਫ਼ਰਤ ਨਾ ਕਰੋ। ਵੀ ਸਾਹਿਬ ਕਿਰਪਾ ਕਰਦੇ ਨੇ। ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ।